ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ।
ਗੁਰੂ ਪਿਆਰੀ ਮੋਰੋਂ ਨਿਵਾਸੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ। ਆਪ ਜੀ ਨੂੰ ਪਤਾ ਹੀ ਹੈ ਕਿ ਜੋ ਕੁਦਰਤ ਦੀ ਕਰੋਪੀ ਹੈ, ਉਹ ਇਸ ਸਮੇਂ ਪੰਜਾਬ ਸਮੇਤ ਕਈਆਂ ਸੂਬਿਆਂ ਦੇ ਵਿੱਚ ਕਹਿਰ ਬਤਰਾ- ਵਰਤਾ ਰਹੀ ਹੈ। ਲੋੜ ਹੈ ਅੱਜ ਸਾਨੂੰ ਆਪਣਾ ਸਾਰਾ ਕੁਝ ਸੁੱਖ ਦੁੱਖ ਛੱਡ ਕੇ ਉਹਨਾਂ ਲੋਕਾਂ ਦੀ ਸਹਾਇਤਾ ਕਰੀਏ ਜਿਹੜੇ ਇਸ ਵੇਲੇ ਇਸ ਮੁਸੀਬਤ ਦੇ ਨਾਲ ਜੂਝ ਰਹੇ ਹਨ। ਮੈਂ ਇੱਥੋਂ ਨਿਊਯਾਰਕ ਤੋਂ ਆਪ ਜੀ ਨੂੰ, ਮੋਰੋਂ ਨਿਵਾਸੀ ਸੰਗਤਾਂ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਅਸੀਂ ਇੱਕ ਹੀ ਅੱਧੇ ਦਿਨ ਦੇ ਵਿੱਚ ਜੋ ਵੀ ਸਾਡੇ ਕੋਲੋਂ ਵੱਧ ਤੋਂ ਵੱਧ ਦਾਨ ਹੋਇਆ, ਦਸਵੰਧ ਕੱਢ ਕੇ ਆਪ ਜੀ ਦੇ ਸਾਹਮਣੇ ਅਸੀਂ ਰੱਖ ਦੇਣਾ ਹੈ। ਤੁਸੀਂ ਸਿਰਫ ਇੱਕ ਦਿਨ ਦੀ ਵੇਟ ਕਰੋ ਤੇ ਸਾਡੇ ਡਾਕਟਰ ਸਾਹਿਬ ਮੇਰੇ ਵੱਡੇ ਬੇਟੇ ਨੇ ਵੱਧ ਤੋਂ ਵੱਧ ਦਸਵੰਧ ਕੱਢ ਕੇ ਆਪਣੇ ਭਰਾ ਸਰਪੰਚ ਹਰਦੀਪ ਸਿੰਘ ਨੂੰ ਅੱਜ ਭੇਜ ਦੇਣਾ ਹੈ। ਤੇ ਅਸੀਂ ਆਪਣੇ ਵੱਲੋਂ ਵੀ ਤੇ ਹੋਰ ਵੀ ਮੈਂ ਐਨ ਆਰ ਆਈ ਵੀਰ ਜਿੰਨੇ ਸਾਡੇ ਹਨ, ਉਹਨਾਂ ਨੂੰ ਵੀ ਅਪੀਲ ਕਰਦਾ ਹਾਂ। ਪਿੰਡ ਦੇ ਵਿੱਚ ਵੀ ਬਹੁਤ ਰੋਟੀ ਖਾਂਦੇ ਪੀਂਦੇ ਪਰਿਵਾਰ ਹਨ, ਉਹਨਾਂ ਨੂੰ ਵੀ ਮੈਂ ਹੱਥ ਜੋੜ ਕੇ ਅਪੀਲ ਕਰਦਾ ਹਾਂ ਕਿ ਆਓ ਤੁਸੀਂ ਵੀ ਮਨੁੱਖਤਾ ਦੀ ਸੇਵਾ ਲਈ, ਪਸ਼ੂ ਪੰਛੀ ਰੁੜ੍ਹ ਗਏ, ਗੱਡੀਆਂ ਟੁੱਟ ਗਈਆਂ, ਜਾਨਾਂ ਕੀਮਤੀ ਚਲੇ ਗਈਆਂ, ਇਸ ਸੰਸਾਰ ਵਿੱਚੋਂ ਚਲੇ ਤਾਂ ਸਭ ਨੇ ਜਾਣਾ ਹੈ, ਪਰ ਉਹੀ ਸਭ ਕੁਝ ਨਾਲ ਜਾਂਦਾ ਹੈ ਜੋ ਤੁਸੀਂ ਚੰਗੇ ਕੰਮ ਕਰਦੇ ਹੋ। ਜਿਵੇਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਦਰਜ ਹੈ, ਘਾਲ ਖਾਏ ਕੁਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਇਸ ਵਾਕ ਨੂੰ ਮੁੱਖ ਰੱਖਦੇ ਹੋਏ ਆਓ ਆਪਾਂ ਸਾਰੇ ਰਲ ਕੇ, ਸਾਰੇ ਨਗਰ ਨਿਵਾਸੀ ਰਲ ਕੇ ਕੁਛ ਨਾ ਕੁਛ ਦਸਵੰਧ ਕੱਢੀਏ, ਕੱਢ ਕੇ ਆਪਣੇ ਪਿੰਡ ਦੇ ਜਿੰਨੇ ਵੀ ਲੋਕ ਪ੍ਰਭਾਵਿਤ ਹੋਏ ਹਨ, ਚਾਹੇ ਉਹਨਾਂ ਦੇ ਮਕਾਨ ਡਿੱਗ ਪਏ ਹਨ, ਚਾਹੇ ਉਹ ਰੋਟੀ ਤੋਂ ਮੁਥਾਜ ਹਨ, ਚਾਹੇ ਉਹਨਾਂ ਨੂੰ ਦਵਾਈਆਂ ਦੀ ਲੋੜ ਹੈ, ਉਹਦੇ ਲਈ ਗ੍ਰਾਮ ਪੰਚਾਇਤ ਮੋਰੋਂ ਬਹੁਤ ਜਲਦੀ ਹੀ ਇੱਕ ਅੱਧੇ ਦਿਨ ਦੇ ਵਿੱਚ ਫੈਸਲਾ ਲੈ ਕੇ ਘਰ ਘਰ ਅਸੀਂ ਇਹ ਸਹਾਇਤਾ ਪਹੁੰਚਾਵਾਂਗੇ। ਇਹ ਸਾਡੇ ਪਰਿਵਾਰ ਵੱਲੋਂ ਹੈ, ਡਾਕਟਰ ਨਵਜੋਤ ਸਿੰਘ, ਹਰਦੀਪ ਸਿੰਘ ਸਰਪੰਚ ਵੱਲੋਂ। ਤੇ ਬਾਕੀ ਮੈਂ ਸਾਰੇ ਐਨ ਆਰ ਆਈ ਭਰਾਵਾਂ ਨਾਲ ਵੀ ਗੱਲ ਕੀਤੀ ਹੈ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਸਾਨੂੰ ਛੱਪੜ ਦੇ ਲਈ ਕਾਫੀ ਰਾਸ਼ੀ ਦਿੱਤੀ ਹੈ ਤੇ ਉਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ ਇਸ ਮਾਧਿਅਮ ਤੋਂ।
ਫਿਰ ਵੀ ਮੈਂ ਗੱਲ ਕੀਤੀ ਹੈ, ਉਹ ਵੀ ਆਪਣਾ ਦਸਵੰਧ ਕੱਢ ਰਹੇ ਹਨ। ਜਿਨ੍ਹਾਂ ਨੂੰ ਨਹੀਂ ਕਰ ਹੋਇਆ ਫੋਨ, ਜਿਹੜੇ ਵੀ ਮੇਰੀ ਇਹ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਦਸਵੰਧ ਕੱਢੋ ਆਪਣੇ ਪਿੰਡ ਨੂੰ ਪਹਿਲਾਂ, ਅਤੇ ਜੋ ਸਾਡੇ ਹੋਰ ਭੈਣ ਭਰਾ ਇਸ ਵੇਲੇ ਤੁਸੀਂ ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਹਨ ਉਹ ਦੇਖਣ ਵਾਲੇ ਹਨ, ਲੋਕਾਂ ਦੇ ਹੰਝੂ ਨਹੀਂ ਰੁਕ ਰਹੇ। ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਕਲਾਕਾਰ, ਸਾਰੀ ਦੁਨੀਆ ਜਿਹੜੀ ਕਰ ਸਕਦੀ ਆ ਉਹ ਸਾਹਮਣੇ ਆ ਰਹੇ ਹਨ। ਇੱਦਾਂ ਦੀ ਮੁਸੀਬਤ ਦੀ ਘੜੀ ਵਿੱਚ ਸਾਡਾ ਵੀ ਫਰਜ਼ ਬਣਦਾ ਹੈ ਕਿ ਆਪਣੇ ਭੈਣਾਂ ਭੈਣਾਂ ਭਰਾਵਾਂ ਦੀ ਸਹਾਇਤਾ ਲਈ ਆਓ ਆਪਾਂ ਵੀ ਰਲ ਕੇ ਇਹ ਯਤਨ ਕਰੀਏ, ਉਹਨਾਂ ਦੇ ਦੁੱਖਾਂ ਦਰਦਾਂ ਨੂੰ ਵੰਡਾਈਏ ਅਤੇ ਵਾਹਿਗੁਰੂ ਅੱਗੇ ਅਰਦਾਸ ਕਰੀਏ ਕਿ ਪ੍ਰਮਾਤਮਾ ਬਹੁਤ ਕੁਛ ਹੋ ਗਿਆ, ਹੁਣ ਤੂੰ ਮਿਹਰ ਕਰ, ਤੂੰ ਹੀ ਸਭ ਕੁਛ ਹੈ, ਤੂੰ ਦਾਤਾ ਬਖਸ਼ਣਹਾਰ ਹੈ। ਤੇ ਸਾਡਾ ਨੁਕਸਾਨ ਪੰਜਾਬ ਦਾ, ਉੱਤਰਾਖੰਡ ਦਾ, ਭਾਰਤ ਦੇ ਵਿੱਚ ਬਹੁਤ ਨੁਕਸਾਨ ਹੋ ਚੁੱਕਾ ਹੈ, ਜਿਹਦੀ ਕਿ ਭਰਪਾਈ ਕਰਨੀ ਸਰਕਾਰਾਂ ਦਾ ਕੰਮ ਵੀ ਹੁੰਦਾ ਹੈ। ਪਰ ਸਰਕਾਰ ਨੂੰ ਵੀ ਅਸੀਂ ਲਿਖਾਂਗੇ, ਪਰ ਸਰਕਾਰ ਤੋਂ ਪਹਿਲਾਂ ਉਹਨਾਂ ਨੇ ਤਾਂ ਹਜੇ ਸਰਵੇ ਕਰਕੇ ਸਾਰਾ ਕੁਝ ਦੇਣਾ ਹੈ। ਪਰ ਆਓ ਆਪਾਂ ਸਾਰੇ ਭੈਣ ਭਰਾ ਮੋਰੋਂ ਨਿਵਾਸੀ ਜਿੰਨੇ ਵੀ ਹਨ, ਆਪਾਂ ਰਲ ਕੇ ਇਹ ਯਤਨ ਕਰੀਏ ਕਿ ਮੋਰੋਂ ਦੇ ਵਿੱਚ ਜੋ ਕੁਛ ਵੀ ਜਿਹੜਾ ਪਰਿਵਾਰ ਵੀ ਪ੍ਰਭਾਵਿਤ ਹੋਇਆ ਹੈ, ਚਾਹੇ ਉਹਦੀ ਛੱਤ ਡਿੱਗੀ ਹੈ, ਚਾਹੇ ਉਹ ਭੋਜਨ ਤੋਂ ਔਖਾ ਹੈ, ਚਾਹੇ ਦਵਾਈਆਂ ਤੋਂ ਔਖਾ ਹੈ, ਪਸ਼ੂ ਪੰਛੀਆਂ ਜੋ ਉਹਨਾਂ ਦੀ ਸਹਾਇਤਾ ਕਰਨ ਦੇ ਲਈ ਮੈਂ ਆਪ ਜੀ ਨੂੰ ਹੱਥ ਜੋੜ ਕੇ ਇੱਥੋਂ ਨਿਊਯਾਰਕ ਤੋਂ ਅਪੀਲ ਕਰਦਾ ਹਾਂ, ਬੇਨਤੀ ਕਰਦਾ ਹਾਂ, ਹੱਥ ਜੋੜਦਾ ਹਾਂ ਕਿ ਇਹ ਜਿਹੜਾ ਮਨੁੱਖ ਹੈ, ਆਪਾਂ ਇਸ ਦੁਨੀਆ ਤੇ ਸਦਾ ਨਹੀਂ ਰਹਿਣਾ। ਇਹ ਜਿਹੜੇ ਚੰਗੇ ਕੰਮ ਕੀਤੇ ਆ ਉਹ ਬੰਦੇ ਦੇ ਨਾਲ ਰਹਿੰਦੇ ਆ। ਤੇ ਮੈਨੂੰ ਲੱਗਦਾ ਹੈ ਕਿ ਤੁਸੀਂ ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਾਰਾ ਪਿੰਡ ਇੱਕ ਫਰੰਟ ਤੇ ਇਕੱਠੇ ਹੋ ਕੇ ਭੇਦਭਾਵ ਛੱਡ ਕੇ ਸਾਰਾ ਕੁਛ ਆਪਾਂ ਇਹਨਾਂ ਲੋਕਾਂ ਦੇ ਲਈ, ਆਪਣੇ ਪਿੰਡ ਦੇ ਲਈ, ਹੜ੍ਹ ਪ੍ਰਭਾਵਿਤ ਜਿਹੜੇ ਬਾਕੀ ਏਰੀਏ ਦੇ ਲੋਕ ਬਾਹਰ ਹਨ ਉਹਨਾਂ ਦੇ ਲਈ ਵੀ ਉਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕਰੀਏ। ਤੇ ਮੈਂ ਐਨ ਆਰ ਆਈ ਜਿੰਨੇ ਮੇਰੇ ਭਰਾ ਹਨ, ਮੇਰੇ ਕੋਲ ਬਹੁਤ ਸਾਰਿਆਂ ਦੇ ਫੋਨ ਹਨ, ਚਲੋ ਮੈਂ ਵੀ ਕੋਸ਼ਿਸ਼ ਕਰਾਂਗਾ, ਪਰ ਤੁਸੀਂ ਵੀ ਉਹਨਾਂ ਉਹ ਵੀ ਮੇਰੀ ਵੀਡੀਓ ਦੇਖਦੇ ਹੋਣਗੇ ਕਿ ਤੁਸੀਂ ਵੀ ਵੱਧ ਤੋਂ ਵੱਧ ਆਪਣਾ ਦਸਵੰਧ ਕੱਢ ਕੇ ਮਤਲਬ ਤੁਸੀਂ ਦਾਨ ਕਰੋ ਤਾਂ ਕਿ ਪਿੰਡ ਨਿਵਾਸੀ ਇਸ ਮੁਸੀਬਤ ਦੀ ਘੜੀ ਵਿੱਚ ਉੱਭਰ ਕੇ ਸਾਹਮਣੇ ਆਉਣ। ਇਸ ਦੇ ਲਈ ਅਸੀਂ ਆਪਣੇ ਪਰਿਵਾਰ ਵੱਲੋਂ ਵੱਧ ਤੋਂ ਵੱਧ ਜੋ ਵੀ ਸਾਡੇ ਕੋਲੋਂ ਹੋ ਸਕਿਆ ਅਸੀਂ ਆਪਣੇ ਪਿੰਡ ਲਈ ਕਰਾਂਗੇ। ਤੇ ਕਿਸੇ ਨੂੰ ਪਿੰਡ ਨਿਵਾਸੀ ਜਿੰਨੇ ਵੀ ਸਾਡੇ ਹੜ੍ਹ ਪ੍ਰਭਾਵਿਤ ਹਨ ਜਾਂ ਭਾਰੇ ਮੀਂਹ ਦੇ ਨਾਲ ਉਹਨਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਅਸੀਂ ਤੁਹਾਡੇ ਨਾਲ ਦਿਨ ਰਾਤ ਚੌਵੀ ਘੰਟੇ ਖੜ੍ਹੇ ਹਾਂ। ਸਿਰਫ ਸਰਪੰਚ ਸਾਹਿਬ ਇੱਕ ਦੋ ਦਿਨ ਲਈ ਬਾਹਰ ਗਏ ਸੀ, ਉਹਨਾਂ ਨੂੰ ਟਾਈਮ ਲੱਗ ਗਿਆ, ਅੱਜ ਹੀ ਉਹਨਾਂ ਨੇ ਵਾਪਸ ਆ ਜਾਣਾ। ਉਹਨਾਂ ਦੇ ਆਉਣ ਤੋਂ ਬਾਅਦ ਗ੍ਰਾਮ ਪੰਚਾਇਤ ਦੇ ਰਾਹੀਂ ਇਹ ਸਾਰਾ ਜਿਹੜਾ ਵਾ ਪ੍ਰੋਗਰਾਮ ਹੋਣਾ ਹੈ। ਤੁਸੀਂ ਫਿਕਰ ਕਿਸੇ ਗੱਲ ਦਾ ਨਹੀਂ ਕਰਨਾ, ਸਿਰਫ ਥੋੜਾ ਜਿਹਾ ਸਮਾਂ ਦੇ ਦਿਓ। ਤੇ ਐਨ ਆਰ I ਵੀਰ ਜਿੰਨੇ ਵੀ ਮੇਰੀ ਆਵਾਜ਼ ਸੁਣਦੇ ਆ, ਜਿੱਥੇ ਤੱਕ ਵੀ ਇਹ ਵੀਡੀਓ ਪਹੁੰਚ ਰਹੀ ਹੈ, ਉਹਨਾਂ ਨੂੰ ਇੱਕ ਵਾਰੀ ਫੇਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਆਓ ਤੁਸੀਂ ਵੀ ਦਸਵੰਧ ਕੱਢੋ, ਥੋੜਾ ਥੋੜਾ ਕੱਢ ਕੇ ਆਪਾਂ ਇਹਨਾਂ ਲੋਕਾਂ ਦੀ ਸਹਾਇਤਾ ਕਰੀਏ, ਆਪਣੇ ਪਿੰਡ ਦੀ ਸਹਾਇਤਾ ਕਰੀਏ। ਤੇ ਬਾਕੀ ਜੇ ਤੁਸੀਂ ਸਰਪੰਚ ਸਾਹਿਬ ਨੂੰ ਪੈਸੇ ਭੇਜਣੇ ਆ, ਉਹਨਾਂ ਨੂੰ ਭੇਜ ਦਿਓ, ਕੋਈ ਕਿਸੇ ਆਪਣੇ ਰਿਸ਼ਤੇਦਾਰ ਨੂੰ, ਪਰ ਇੱਕ ਥਾਂ ਤੇ ਜਿਹੜਾ ਫੰਡ ਇਕੱਠਾ ਹੋਵੇ ਤੇ ਉਹਦਾ ਪੂਰਾ ਹਿਸਾਬ ਕਿਤਾਬ, ਜਿਵੇਂ ਅਸੀਂ ਛੱਪੜ ਬਾਰੇ ਰੱਖਿਆ ਹੋਇਆ ਹੈ, ਉਹ ਸਾਰਾ ਹਿਸਾਬ ਕਿਤਾਬ ਹੋਵੇ, ਲੋੜ ਮੁਤਾਬਕ ਜਿਹੜਾ ਆ ਉਹ ਵੰਡਿਆ ਜਾਵੇ। ਕਿਸੇ ਦੀ ਲੋੜ ਘੱਟ ਹੋ ਸਕਦੀ ਆ, ਕਿਸੇ ਦੀ ਵੱਧ ਹੋ ਸਕਦੀ ਆ। ਇੱਕ ਮੈਂ ਬੇਨਤੀ ਹੋਰ ਕਰ ਦੇਵਾਂ ਕਿ ਕੋਈ ਐਸਾ ਨਾ ਕਰਮ ਕਰੀਏ ਕਿ ਬੰਦੇ ਕੋਲ ਸਾਰਾ ਕੁਝ ਹੈਗਾ ਆ, ਸਾਰਾ ਕੁਝ ਠੀਕ ਠਾਕ ਆ, ਪਰ ਉਹ ਵੀ ਮੰਗ ਕਰੀ ਜਾਵੇ, ਉਹ ਗਲਤ ਗੱਲ ਆ। ਉਹਨਾਂ ਲੋਕਾਂ ਤੱਕ ਸਹਾਇਤਾ ਪਹੁੰਚਾਓ ਜਿਹੜੇ ਉਹਦੇ ਹੱਕਦਾਰ ਹਨ। ਜਿਹੜੇ ਨਹੀਂ ਹੱਕਦਾਰ ਹਨ, ਉਹਨਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਪਰਮਾਤਮਾ ਅੱਗੇ ਅਰਦਾਸ ਕਰੋ, ਸਾਰਾ ਕੁਝ ਠੀਕ ਠਾਕ ਹੋ ਜਾਊਗਾ। ਸਾਰੇ ਆਪਣੇ ਘਰਾਂ ਦੇ ਵਿੱਚ ਆਪਾਂ ਸਵੇਰ ਨੂੰ ਪੂਜਾ ਪਾਠ ਕਰਦੇ ਹਾਂ, ਜਪਜੀ ਸਾਹਿਬ ਜਾਂਦੇ ਹਾਂ, ਮੰਦਰ ਜਾਂਦੇ ਹਾਂ, ਅਰਦਾਸ ਕਰੋ, ਵਾਹਿਗੁਰੂ ਜੀ ਬਹੁਤ ਹੋ ਗਿਆ ਇਹ ਮੁਸੀਬਤ, ਸਾਡੇ ਪੰਜਾਬ ਨੇ, ਸਾਡੇ ਪਿੰਡ ਨੇ ਬਹੁਤ ਝੱਲ ਲਈ ਹੈ, ਹੁਣ ਤੁਸੀਂ ਕਿਰਪਾ ਕਰੋ ਤਾਂ ਕਿ ਅਸੀਂ ਇਸ ਦੁੱਖ ਦੀ ਘੜੀ ਵਿੱਚੋਂ ਬਾਹਰ ਨਿਕਲ ਚੱਲੀ ਬਾਹਰ ਨਿਕਲ ਸਕੀਏ। ਤੇ ਮੈਂ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਆਓ ਸਾਰੇ ਇਕੱਠੇ ਹੋ ਕੇ ਆਪਣੇ ਪਿੰਡ ਦੇ ਲਈ ਤੇ ਆਪਣੇ ਪੰਜਾਬ ਦੇ ਲਈ ਦਸਵੰਧ ਕੱਢ ਕੇ ਸਹਾਇਤਾ ਕਰੀਏ। ਜੇ ਮੈਂ ਕੋਈ ਸ਼ਬਦ ਇੱਥੇ ਬੈਠਾ ਗਲਤ ਕਹਿ ਗਿਆ ਹੋਵਾਂ ਤਾਂ ਖਿਮਾ ਦਾ ਜਾਚਕ ਹਾਂ। ਮੈਨੂੰ ਪੂਰੀ ਆਸ ਹੈ ਕਿ ਤੁਸੀਂ ਨਿਮਾਣੇ ਜਿਹੇ ਆਪਣੇ ਵੀਰ ਦਾ ਕਿਹਾ ਹੋਇਆ ਸਿਰ ਮੱਥੇ ਮੰਨੋਗੇ ਅਤੇ ਅਸੀਂ ਇਸ ਦੁੱਖ ਦੀ ਘੜੀ 'ਚ ਇਕੱਠੇ ਹੋ ਕੇ ਸਾਰੇ ਸਹਾਇਤਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।